ਜਿਹੜਾ ਸੋਸ਼ਲ ਨੈਟਵਰਕ ਦਾ ਐਲਗੋਰਿਦਮ ਆ, ਜੇ ਤੁਹਾਨੂੰ ਚੀਜ਼ ਪਸੰਦ ਨਹੀਂ ਤਾਂ ਫਿਰ ਤੁਸੀਂ ਉਹਨੂੰ ਇਗਨੋਰ ਕਰੋ।
ਹਾਂਜੀ। ਹਾਂਜੀ।
ਜੇ ਤੁਸੀਂ ਉਹਦੇ 'ਤੇ ਕੋਈ ਥੱਲੇ ਕਮੈਂਟ ਵੀ ਕਰਦੇ ਹੋ ਨਾ, ਇਹਦਾ ਮਤਲਬ ਤੁਸੀਂ ਉਹਨੂੰ ਪ੍ਰਮੋਟ ਕਰ ਰਹੇ ਹੋ।
ਪ੍ਰਮੋਟ ਕਰ
ਸੋਸ਼ਲ ਨੈਟਵਰਕ ਕਿਵੇਂ ਚੱਲਦਾ, ਇਹ ਸਮਝਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ।
ਬਟ ਅੱਜ ਦੇ ਟਾਈਮ 'ਚ ਅਸੀਂ ਇਹ ਨਹੀਂ ਕਹਿ ਸਕਦੇ ਕਿਸੇ ਨੂੰ ਕਿ ਤੂੰ ਆਹ ਚੀਜ਼ ਸੁਣ ਜਾਂ ਆਹ ਚੀਜ਼ ਦੇਖ ਜਾਂ ਇੱਦਾਂ ਕਰ। ਇੱਦਾਂ ਦੀਆਂ ਫਿਲਮਾਂ ਦਾ ਹਿੱਸਾ ਹੋਣਾ ਮੈਨੂੰ ਬੜਾ ਵਧੀਆ ਲੱਗਦਾ, ਕਿਉਂਕਿ ਆਰਟਿਸਟਿਕ ਜਿਹੀਆਂ ਫਿਲਮਾਂ ਹੁੰਦੀਆਂ ਨੇ ਔਰ ਜਿਹਦੇ ਵਿੱਚ ਤੁਸੀਂ ਕਿਸੇ ਦੀ ਲਾਈਫ ਦਿਖਾ ਰਹੇ ਹੋ।
ਕੁੜੀਆਂ 'ਤੇ ਜਦ ਅਸੀਂ ਕੰਮ ਕਰਦੇ ਹਾਂ ਨਾ, ਕਾਫੀ ਜ਼ਿਆਦਾ ਕੁੜੀਆਂ 'ਤੇ ਉਹ ਨਾ ਕਾਫੀ ਇਮੋਸ਼ਨਲੀ ਵੀ ਹੋ ਜਾਂਦਾ।
ਜੀ ਜੀ।
ਤੁਸੀਂ ਕਿੰਨਾ ਕੁ ਇਮੋਸ਼ਨਲੀ ਕਨੈਕਟਡ ਫੀਲ?
ਨਹੀਂ ਨਹੀਂ, ਬਹੁਤ ਬਹੁਤ, ਕਿਉਂਕਿ ਜਸ ਵੀਰਾ ਜਿਹੜੀਆਂ ਕਹਾਣੀਆਂ ਲਿਖਦੇ ਨੇ ਉਹ ਇਮੋਸ਼ਨਲ ਪੱਖੋਂ ਬਹੁਤ ਸਟਰੋਂਗ ਹੁੰਦੀਆਂ ਨੇ।
ਹਾਂਜੀ। ਹਾਂਜੀ।
ਉਹਨਾਂ ਦੇ ਵਿੱਚ ਫਾਲਤੂ ਕਾਮੇਡੀ ਨਹੀਂ ਹੁੰਦੀ। ਨੂੰ ਐ ਫੀਲ ਹੁੰਦਾ ਕਿ ਅਸੀਂ ਨਾ ਇਮੋਸ਼ਨਸ ਵਾਈਜ਼ ਬਹੁਤ ਵੀਕ ਹੋ ਗਏ ਹਾਂ, ਅਸੀਂ ਥੋੜ੍ਹਾ ਜਿਹਾ AI ਵੱਲ ਜ਼ਿਆਦਾ ਜਾ ਰਹੇ ਹਾਂ।
ਬਹੁਤ ਵੀਕ ਹੋ ਗਏ, ਬਿਲਕੁਲ। ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਜਦੋਂ ਬਾਪ ਅਤੇ ਧੀਆਂ ਦਾ ਜਿਹੜਾ ਉਹ ਰਿਲੇਸ਼ਨ ਆ, ਤੁਸੀਂ ਉਹਨੂੰ ਫੀਲ ਕਰਦੇ ਹੋ, ਸੋ ਉਹ ਪਰਫੋਰਮ ਕਰਦੇ ਮੈਨੂੰ ਐਂ ਲੱਗਦਾ ਕਿ ਤੁਹਾਡੀ ਆਪਦੀ ਸਕੂਲਿੰਗ ਹੋ ਜਾਂਦੀ ਆ। ਸੋ Ravi De kande ਦੇ ਵਿੱਚ ਮੈਂ ਥੋੜ੍ਹਾ ਇੱਕ ਡਿਫਰੈਂਟ ਇਮੋਸ਼ਨਸ, ਜਿਵੇਂ ਜਸ ਵੀਰਾ ਅਤੇ ਹੈਰੀ ਭੱਟੀ ਦਾ ਸਿਨੇਮਾ ਹੈਗਾ, ਮੈਂ ਪਹਿਲਾਂ ਰੱਬ ਦਾ ਰੇਡੀਓ ਵੀ ਕੀਤੀ ਸੀ, ਤਾਂ ਮੈਨੂੰ ਉਹਨਾਂ ਦਾ ਸਿਨੇਮਾ ਬਹੁਤ ਪਸੰਦ ਆ।
ਹਾਂਜੀ। ਹਾਂਜੀ।
ਮੈਨੂੰ ਐਂ ਲੱਗਦਾ ਕਿ ਅੱਖਾਂ 'ਚੋਂ ਹੰਝੂ ਆ ਜਾਂਦੇ ਆ ਕਈ ਵਾਰੀ, ਆਪਾਂ ਉਹ ਫਿਲਮ ਦੇ ਮਾਹੌਲ 'ਚ ਹੀ ਇੰਨਾ ਹੁੰਦੇ ਹਾਂ।
ਬਿਲਕੁਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਿਲਕੁਲ ਠੀਕ।
ਬਿਲਕੁਲ ਠੀਕ। ਅੱਛਾ, ਤੇ Ravi De kande ਆ ਰਹੀ ਹੈ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
Thank you, thank you, thank you, thank you ਜੀ।
ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਲੱਗਦਾ ਇੰਡਸਟਰੀ ਨੂੰ ਹਿੱਟ ਫਿਲਮਾਂ ਤੁਸੀਂ ਹੀ ਦੇਣੀਆਂ ਨੇ ਹੁਣ।
ਨਹੀਂ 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 ਨਹੀਂ, ਹੋਰ ਬਹੁਤ ਮਾਲਕ ਦੀ ਕਿਰਪਾ ਨਾਲ ਬਹੁਤ ਲੋਕ ਕੰਮ ਕਰ ਰਹੇ ਆ, ਬਹੁਤ ਖੂਬਸੂਰਤ ਕੰਮ ਕਰ ਰਹੇ ਆ।
ਹਾਂਜੀ।
ਮੈਂ ਜਦੋਂ ਵੀ ਇੰਡਸਟਰੀ 'ਚ ਦੇਖਦਾ, ਮੈਨੂੰ ਐਂ ਲੱਗਦਾ ਕਿ ਸਾਡੀ ਇੰਡਸਟਰੀ ਦੀ ਇਹ ਬਿਊਟੀ ਆ ਕਿ ਇੱਥੇ ਅਸੀਂ ਬਹੁਤ ਫੈਮਿਲੀ ਦੀ ਤਰ੍ਹਾਂ ਕੰਮ ਕਰਦੇ ਹਾਂ, ਅਸੀਂ ਜ਼ਿਆਦਾ ਪ੍ਰੋਫੈਸ਼ਨਲ ਨਹੀਂ ਹੋ ਕੇ ਕੰਮ ਕਰਦੇ।
ਹਾਂਜੀ। ਕੰਮ ਕਰਦੇ।
ਸੋ ਮੈਂ ਬਲੈਸਡ ਫੀਲ ਕਰਦਾ ਕਿ ਇੰਡਸਟਰੀ ਨੇ ਮੈਨੂੰ ਸਪੇਸ ਦਿੱਤੀ ਆ, ਮੈਨੂੰ ਕੰਮ ਮਿਲਦਾ ਔਰ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜੋ ਸੋਚਿਆ ਹੋਇਆ ਕਿਸੇ ਨੇ, ਮੈਂ ਫਿਲਮ ਜਦੋਂ ਕਰਦੇ ਆ, ਮੈਂ ਉਹਨਾਂ ਦੀ ਉਮੀਦ 'ਤੇ ਖਰਾ ਉਤਰਾਂ। ਸੋ ਮੇਰੀ ਕੋਸ਼ਿਸ਼ ਹੁੰਦੀ ਆ ਔਰ ਫਿਲਮ ਮੈਨੂੰ ਐਂ ਲੱਗਦਾ ਹੁੰਦਾ ਕਿ ਹਿੱਟ ਔਰ ਫਲੋਪ ਇਹ ਮਾਲਕ ਦੀ ਕਿਰਪਾ ਹੁੰਦੀ ਆ।
ਹਾਂਜੀ।
ਤੁਹਾਡਾ ਕੰਮ ਐਜ਼ ਐਨ ਆਰਟਿਸਟ ਮੈਨੂੰ ਇਹ ਹੁੰਦਾ ਕਿ ਮੈਂ ਆਪਦੇ ਕੰਮ ਨੂੰ ਬਿਹਤਰ ਕਰ ਸਕਾਂ, ਬਿਹਤਰ ਪਰਫੋਰਮ ਕਰ ਸਕਾਂ, ਇਮਾਨਦਾਰੀ ਨਾਲ ਕਰ ਸਕਾਂ।
ਜੀ। ਜੀ। ਤੇ ਹੁਣ ਮੈਨੂੰ ਲੱਗਦਾ ਇਸ ਫਿਲਮ ਵਿੱਚ ਸਾਨੂੰ ਸਭ ਤੋਂ ਵੱਖਰਾ ਕਿਰਦਾਰ ਦੇਖਣ ਨੂੰ ਮਿਲੂਗਾ Dheeraj ਦਾ।
ਕੋਸ਼ਿਸ਼ ਕਰਦਾ ਮੈਂ। ਮੈਨੂੰ ਇਹ ਹੁੰਦਾ ਕਿ ਇੱਕ ਤਰ੍ਹਾਂ ਦਾ ਨਾ ਹੋਵੇ ਕਰੈਕਟਰ, ਮੈਨੂੰ ਇਹ ਹੁੰਦਾ ਕਿ ਮੈਂ ਥੋੜ੍ਹੇ ਡਿਫਰੈਂਟਸ ਲੁੱਕਸ ਟਰਾਈ ਕਰਾਂ, ਡਿਫਰੈਂਟ ਫੀਲ ਟਰਾਈ ਕਰਾਂ।
ਹਾਂਜੀ। ਹਾਂਜੀ।
ਸੋ Ravi De kande ਦੇ ਵਿੱਚ ਮੈਂ ਥੋੜ੍ਹਾ ਇੱਕ ਡਿਫਰੈਂਟ ਇਮੋਸ਼ਨਸ, ਜਿਵੇਂ ਜਸ ਵੀਰਾ ਅਤੇ ਹੈਰੀ ਭੱਟੀ ਦਾ ਸਿਨੇਮਾ ਹੈਗਾ, ਮੈਂ ਪਹਿਲਾਂ ਰੱਬ ਦਾ ਰੇਡੀਓ ਵੀ ਕੀਤੀ ਸੀ, ਤਾਂ ਮੈਨੂੰ ਉਹਨਾਂ ਦਾ ਸਿਨੇਮਾ ਬਹੁਤ ਪਸੰਦ ਆ।
ਹਾਂਜੀ। ਹਾਂਜੀ।
ਮੈਨੂੰ ਹੁੰਦਾ ਕਿ ਜਦੋਂ ਵੀ ਉਹ ਕੋਈ ਚੀਜ਼ ਕ੍ਰੀਏਟ ਕਰਨ, ਮੈਂ ਉਹਦਾ ਹਿੱਸਾ ਹੋਵਾਂ, ਕਿਉਂਕਿ ਉਹ ਫਿਲਮਾਂ, ਇੱਦਾਂ ਦੀਆਂ ਫਿਲਮਾਂ ਦਾ ਹਿੱਸਾ ਹੋਣਾ ਮੈਨੂੰ ਬੜਾ ਵਧੀਆ ਲੱਗਦਾ, ਕਿਉਂਕਿ ਆਰਟਿਸਟਿਕ ਜਿਹੀਆਂ ਫਿਲਮਾਂ ਹੁੰਦੀਆਂ ਨੇ ਔਰ ਜਿਹਦੇ ਵਿੱਚ ਤੁਸੀਂ ਕਿਸੇ ਦੀ ਲਾਈਫ ਦਿਖਾ ਰਹੇ ਹੋ ਉਹ, ਔਰ ਲਾਈਫ ਉਹ ਬਹੁਤ ਲਾਈਵ ਜਿਹੀ ਚੱਲ ਰਹੀ ਹੁੰਦੀ, ਤੁਹਾਨੂੰ ਐਂ ਫੀਲ ਹੁੰਦਾ ਕਿ ਤੁਸੀਂ ਕਿਸੇ ਦੀ ਲਾਈਫ ਦੇ ਵਿੱਚ ਹੈਗੇ ਉਹ।
ਹਾਂਜੀ। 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 ਬਿਲਕੁਲ।
ਸੋ Ravi De kande ਉੱਦਾਂ ਦੀ ਫਿਲਮ ਆ ਔਰ ਮੈਂ ਬਲੈਸਡ ਫੀਲ ਕਰਦਾ ਕਿ ਮੈਂ ਇਹਦਾ ਹਿੱਸਾ ਹੈਗਾ, ਕਿਉਂਕਿ ਪੰਕਜ ਕਪੂਰ ਜੀ 35 ਸਾਲ ਬਾਅਦ ਵਾਪਸ ਆ ਰਹੇ ਆ, ਸੋ welcome ਉਹਨਾਂ ਦਾ <laughs> ਜੀ।
ਹਾਂਜੀ। ਅੱਛਾ, ਤੇ ਉਹਨਾਂ ਨਾਲ ਸਪੈਸ਼ਲੀ ਕੰਮ ਕਰਕੇ ਕਿਵੇਂ ਦਾ ਲੱਗਿਆ? ਕਿਉਂਕਿ ਇੰਡਸਟਰੀ ਦੇ ਇੱਕ ਕਹਿ ਸਕਦੇ ਹਾਂ ਲਿਵਿੰਗ ਲੈਜੈਂਡ ਉਹਨਾਂ ਨੂੰ ਕਹਿ ਸਕਦੇ।
ਲਿਵਿੰਗ ਲੈਜੈਂਡ ਜੀ, ਬਹੁਤ ਅਮੇਜ਼ਿੰਗ। ਜਦੋਂ ਵੀ ਤੁਸੀਂ ਮਤਲਬ ਇੰਨੇ ਸੀਨੀਅਰ ਆਰਟਿਸਟ ਨਾਲ ਕੰਮ ਕਰਦੇ ਹੋ, ਤੁਸੀਂ ਕੁਛ ਨਾ ਕੁਛ, ਜੇ ਤੁਸੀਂ ਨਾ ਵੀ ਸਿੱਖੋਗੇ ਨਾ, ਮਤਲਬ ਤੁਸੀਂ ਇਹ ਸੋਚ ਲਿਆ ਵੀ ਤੁਸੀਂ ਕੁਛ ਨਹੀਂ ਸਿੱਖਣਾ, ਫਿਰ ਵੀ ਕੁਛ ਨਾ ਕੁਛ ਤੁਹਾਡੇ ਅੰਦਰ ਚਲਾ ਜਾਂਦਾ। ਸੋ ਉਹਨਾਂ ਨਾਲ ਕੰਮ ਕਰਨਾ ਬਹੁਤ ਅਮੇਜ਼ਿੰਗ ਮੂਮੈਂਟ ਸੀ, ਉਹਨਾਂ ਨਾਲ ਫਰੇਮ ਸਾਂਝਾ ਕਰਨਾ ਬਹੁਤ ਅਮੇਜ਼ਿੰਗ ਮੂਮੈਂਟ ਸੀ। ਔਰ ਉਹਨਾਂ ਤੋਂ ਮੈਂ ਇਹ ਚੀਜ਼ ਸਿੱਖੀ ਕਿ ਉਹ ਜਦੋਂ ਵੀ ਸੈੱਟ 'ਤੇ ਆਉਂਦੇ ਸੀ, ਉਹ ਕਰੈਕਟਰ 'ਚ ਆਉਂਦੇ ਸੀ ਔਰ ਸਾਰਾ ਦਿਨ ਕਰੈਕਟਰ 'ਚ ਰਹਿੰਦੇ ਸੀ, ਔਰ ਜਿੰਨੇ ਦਿਨ ਫਿਲਮ ਸ਼ੂਟ ਹੋਈ ਆ ਉਹ ਕਰੈਕਟਰ ਦੇ ਵਿੱਚ ਰਹੇ ਆ ਅਤੇ ਫਿਲਮ ਸ਼ੂਟ ਹੋਣ ਤੋਂ ਬਾਅਦ ਉਹਨਾਂ ਨੇ ਉਸ ਕਰੈਕਟਰ ਨੂੰ ਛੱਡਿਆ। ਸੋ ਮੈਂ ਉਹ ਚੀਜ਼ ਅਡੋਪਟ ਕੀਤੀ ਕਿ ਯੈਸ, ਵੀ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਕਿਸੇ ਫਿਲਮ ਦੇ ਸੈੱਟ 'ਤੇ ਉਸ ਕਰੈਕਟਰ 'ਚ ਹੀ ਰਹਾਂ। ਜੀ।
ਬਿਲਕੁਲ, ਤੇ ਇੱਕ ਅਸੀਂ ਦੇਖ ਸਕਦੇ ਹਾਂ ਵੀ ਇਹ ਵੂਮਨ ਸੈਂਟਰਿਕ, ਅਸੀਂ ਕਹਿ ਸਕਦੇ ਹਾਂ ਵੀ ਕੁੜੀਆਂ ਦੇ ਇਰਦ ਗਿਰਦ ਘੁੰਮਦੀ ਹੈ ਇਹ ਫਿਲਮ, ਅਤੇ ਉਹ ਕੁੜੀਆਂ 'ਤੇ ਜਦ ਅਸੀਂ ਕੰਮ ਕਰਦੇ ਹਾਂ ਨਾ ਕਾਫੀ ਜ਼ਿਆਦਾ ਕੁੜੀਆਂ 'ਤੇ, ਉਹ ਨਾ ਕਾਫੀ ਇਮੋਸ਼ਨਲੀ ਵੀ ਹੋ ਜਾਂਦਾ।
ਜੀ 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 ਜੀ।
ਤੁਸੀਂ ਕਿੰਨਾ ਕੁ ਇਮੋਸ਼ਨਲੀ ਕਨੈਕਟਡ ਫੀਲ?
ਨਹੀਂ ਨਹੀਂ, ਬਹੁਤ ਬਹੁਤ, ਕਿਉਂਕਿ ਜਸ ਵੀਰਾ ਜਿਹੜੀਆਂ ਕਹਾਣੀਆਂ ਲਿਖਦੇ ਨੇ ਉਹ ਇਮੋਸ਼ਨਲ ਪੱਖੋਂ ਬਹੁਤ ਸਟਰੋਂਗ ਹੁੰਦੀਆਂ ਨੇ, ਉਹਨਾਂ ਦੇ ਵਿੱਚ ਫਾਲਤੂ ਕਾਮੇਡੀ ਨਹੀਂ ਹੁੰਦੀ।
ਹਾਂਜੀ। ਹਾਂਜੀ। ਨਹੀਂ।
ਉਹ ਬਹੁਤ ਜਿਵੇਂ ਕਹਿ ਦਈਏ ਨਾ ਕਿ ਸਾਡੇ ਜਿਹੜੀ ਚੀਜ਼ਾਂ ਦੀ ਅੱਜ ਕੱਲ੍ਹ ਮੈਨੂੰ ਐ ਫੀਲ ਹੁੰਦਾ ਕਿ ਅਸੀਂ ਨਾ ਇਮੋਸ਼ਨਸ ਵਾਈਜ਼ ਬਹੁਤ ਵੀਕ ਹੋ ਗਏ ਹਾਂ, ਅਸੀਂ ਥੋੜ੍ਹਾ ਜਿਹਾ AI ਵੱਲ ਜ਼ਿਆਦਾ ਜਾ ਰਹੇ ਹਾਂ।
ਬਹੁਤ ਵੀਕ ਹੋ ਗਏ, ਬਿਲਕੁਲ। ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਸੋ ਜਸ ਵੀਰੇ ਦੀ ਖਾਸੀਅਤ ਆ ਕਿ ਉਹ ਇਮੋਸ਼ਨਸ ਬਹੁਤ ਬਿਹਤਰੀਨ ਲਿਖਦੇ ਆ, ਔਰ ਜਦੋਂ ਵੀ ਉਹਨਾਂ ਦੀ ਫਿਲਮ ਦੇ ਵਿੱਚ ਆਰਟਿਸਟ ਪਰਫੋਰਮ ਕਰਦਾ, ਉਹ ਇਮੋਸ਼ਨਲੀ ਬਹੁਤ ਫੀਲ ਕਰਦਾ। ਮਤਲਬ ਉਹ ਇਮੋਸ਼ਨਲੀ, ਜਦੋਂ ਮੈਂ ਇਹ ਕਰੈਕਟਰ ਕਰ ਰਿਹਾ ਸੀ ਜਾਂ ਜਦੋਂ ਪੰਕਜ ਜੀ ਨੂੰ, ਪੰਕਜ ਸਰ ਨੂੰ ਦੇਖਦੇ ਸੀ, ਜਦੋਂ ਉਹ ਬਾਪ ਅਤੇ ਧੀਆਂ ਦਾ ਜਿਹੜਾ ਉਹ ਰਿਲੇਸ਼ਨ ਆ, ਤੁਸੀਂ ਉਹਨੂੰ ਫੀਲ ਕਰਦੇ ਹੋ। ਜਿਵੇਂ ਤੁਸੀਂ ਅੱਜ ਗਾਣਾ ਵੀ ਸੁਣਿਆ, ਤੁਸੀਂ ਗਾਣੇ 'ਚ ਵੀ ਉਹ ਇਮੋਸ਼ਨਸ ਫੀਲ ਕੀਤਾ ਹੋਊਗਾ।
ਹਾਂਜੀ, ਹਾਂਜੀ। ਹਾਂਜੀ।
ਸੋ ਉਹ ਪਰਫੋਰਮ ਕਰਦੇ ਮੈਨੂੰ ਐਂ ਲੱਗਦਾ ਕਿ ਤੁਹਾਡੀ ਆਪਦੀ ਸਕੂਲਿੰਗ ਹੋ ਜਾਂਦੀ ਆ। ਸੋ ਮੈਨੂੰ ਵੈਸੇ ਵੀ ਇਹ ਕੈਟਾਗਰੀ ਬਹੁਤ ਪਸੰਦ ਆ, ਇਮੋਸ਼ਨਲ ਜਦੋਂ ਪਰਫੋਰਮ ਕਰਨਾ, ਔਰ ਮੈਂ ਬਹੁਤ ਘੱਟ ਗਲੈਸਰੀਨ ਯੂਜ਼ ਕਰਦਾ ਕਿਸੇ ਇਮੋਸ਼ਨਲ ਸੀਨ 'ਚ। ਮੈਨੂੰ ਐਂ ਲੱਗਦਾ ਕਿ ਅੱਖਾਂ 'ਚੋਂ ਹੰਝੂ ਆ ਜਾਂਦੇ ਆ ਕਈ ਵਾਰੀ, ਆਪਾਂ ਉਹ ਫਿਲਮ ਦੇ ਮਾਹੌਲ 'ਚ ਹੀ ਇੰਨਾ ਹੁੰਦੇ ਆ। ਜੀ।
ਬਿਲਕੁਲ, ਤੇ ਅਸੀਂ ਦੇਖ ਸਕਦੇ ਹਾਂ, ਅਸੀਂ ਗੱਲਾਂ ਬਾਤਾਂ 'ਚ ਜਦ ਸੁਣਿਆ ਸੀ ਤਾਂ ਸਾਰੇ ਹੀ ਗਾਣਾ ਸੁਣ ਕੇ ਵੀ ਇਮੋਸ਼ਨਲ ਹੋ ਗਏ ਸੀ, ਕਿਉਂਕਿ ਗਾਣਾ ਇੰਨਾ ਸੋਹਣਾ ਲਿਖਿਆ ਵੀ ਹੋਇਆ ਅਤੇ ਗਾਇਆ ਵੀ ਇੰਨਾ ਸੋਹਣਾ ਹੋਇਆ ਕਿ ਉਹ ਦਿਲ ਨੂੰ ਛੂਹ ਜਾਂਦਾ।
ਜੀ ਜੀ ਜੀ। ਜੀ ਜੀ, ਲਿਖਿਆ ਨਹੀਂ, ਬਹੁਤ ਅਮੇਜ਼ਿੰਗ ਦਵਿੰਦਰ ਖੰਨੇ ਵਾਲਾ ਜੀ ਨੇ ਲਿਖਿਆ, ਔਰ ਜੈਸਮੀਨ ਅਖਤਰ ਅਤੇ ਮੰਨਤ ਨੂਰ, ਉਹਨਾਂ ਨੂੰ ਸਪੈਸ਼ਲੀ ਮੈਂ thanks ਕਹਿਣਾ ਚਾਹੂੰਗਾ ਤੁਹਾਡੇ ਚੈਨਲ ਰਾਹੀਂ ਕਿ ਤੁਸੀਂ ਬਹੁਤ ਬਿਹਤਰੀਨ ਗਾਣਾ ਗਾਇਆ, thank you.
ਮੰਨਤ। ਹਾਂਜੀ।
ਅਤੇ ਉਮੀਦ ਆ ਕਿ ਤੁਸੀਂ ਹੋਰ ਬਿਹਤਰੀਨ ਗਾਉਂਦੇ ਰਹੋਗੇ ਅਤੇ ਸਾਡਾ ਸਾਰਿਆਂ ਦਾ ਪਿਆਰ ਤੁਹਾਡੇ ਨਾਲ ਹੈ।
ਬਿਲਕੁਲ, ਤੇ ਹੁਣ ਮੈਂ ਜੇ ਅਸੀਂ ਤੁਹਾਡੀ ਲਾਈਫ ਦੀ ਗੱਲ ਕਰੀਏ, 2015 ਵਿੱਚ ਤੁਸੀਂ ਸ਼ੁਰੂਆਤ ਕੀਤੀ ਸੀ ਕਰੀਅਰ ਦੀ।
ਜੀ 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 ਜੀ।
ਜੇ 2015 ਤੋਂ ਲੈ ਕੇ 25 ਤੱਕ ਤੁਸੀਂ ਆਪਣੀ ਲਾਈਫ ਦੀ ਸਟਰਗਲ ਨੂੰ ਕਹਿ ਸਕਦੇ ਹਾਂ ਜਾਂ ਫਿਰ ਆਪਣੇ ਕਰੀਅਰ ਨੂੰ ਇੱਕ ਵਰਡ 'ਚ ਡਿਸਕ੍ਰਾਈਬ ਕਰਨਾ ਹੋਵੇ ਤਾਂ ਉਹ ਕੀ ਵਰਡ ਹੋਊਗਾ?
<laughs> ਜੇ ਮੈਂ ਇੱਕ ਵਰਡ 'ਚ ਡਿਸਕ੍ਰਾਈਬ ਕਰਨਾ ਹੋਵੇ ਤਾਂ ਮੈਂ ਵਰਸਟੈਲਿਟੀ ਵਰਡ ਯੂਜ਼ ਕਰੂੰਗਾ।
ਹਾਂਜੀ, ਬਿਲਕੁਲ।
ਮੈਂ ਕੋਸ਼ਿਸ਼ ਇਹੀ ਕੀਤੀ ਆ ਕਿ ਮੈਂ ਆਡੀਅੰਸ ਨੂੰ ਉਹ ਅਹਿਸਾਸ ਕਰਾ ਪਾਵਾਂ ਜੋ ਮੈਂ ਕਿਰਦਾਰ ਕੀਤੇ ਆ। ਕੋਸ਼ਿਸ਼ ਰਹੀ ਆ ਕਿ ਆਡੀਅੰਸ ਉਸ ਕਰੈਕਟਰ ਨੂੰ ਫੀਲ ਕਰੇ। ਮੈਂ ਵਰਸਟਾਈਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ, ਮੈਂ ਲੁੱਕਸ ਡਿਫਰੈਂਟ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਆਡੀਅੰਸ ਨੇ ਹਮੇਸ਼ਾ ਹੀ ਬਹੁਤ ਐਪਰੀਸ਼ੀਏਟ ਕੀਤਾ।
ਹਾਂਜੀ।
ਹਮੇਸ਼ਾ ਹੀ ਉਹਨਾਂ ਦੇ ਮੈਸੇਜ ਮਿਲਦੇ ਰਹਿੰਦੇ ਆ ਕਿ ਤੁਸੀਂ ਵਧੀਆ ਕੰਮ ਕਰਦੇ ਹੋ, ਅਤੇ ਮੈਂ ਅੱਗੇ ਵੀ ਕੋਸ਼ਿਸ਼ ਕਰਦਾ ਰਹੂੰਗਾ ਕਿ ਮੈਂ ਹੋਰ ਬਿਹਤਰ ਕਰ ਸਕਾਂ, ਹੋਰ ਬਿਹਤਰ ਕਰ ਸਕਾਂ।
ਹਾਂਜੀ। ਬਿਲਕੁਲ, ਤੇ ਅਸੀਂ ਤੁਸੀਂ ਵਰਸਟਾਈਲ ਵਰਡ, ਜਦ ਤੁਸੀਂ ਆਏ ਹੀ ਸੀ, ਤੁਹਾਨੂੰ ਇੰਟਰੋਡਿਊਸ ਵੀ ਇਸੇ ਵਰਡ ਨਾਲ ਕੀਤਾ ਗਿਆ ਸੀ ਜੋ versatile actor ਨੇ।
Thank you, thank you, thank you, thank
ਤੇ ਅਸੀਂ ਦੇਖਦੇ ਹਾਂ ਵੀ ਤੁਸੀਂ ਮਝੈਲ ਵਿੱਚ ਬਹੁਤ ਸੋਹਣਾ ਕੰਮ ਕੀਤਾ, ਸ਼ੌਂਕੀ ਸਰਦਾਰ ਵਿੱਚ ਇੱਕ ਨਵਾਂ ਕੰਸੈਪਟ ਆਇਆ ਸੀ ਇੰਡਸਟਰੀ ਲਈ, ਠੀਕ ਹੈ, ਤੇ ਉਹ ਕਿੰਨਾ ਚੈਲੰਜਿੰਗ ਰਹਿੰਦਾ ਕਿਉਂਕਿ ਇਹ ਥੋੜ੍ਹਾ ਜਿਹਾ ਸੋਫਟ ਸ਼ੇਡ ਆ ਗਿਆ ਹੁਣ।
ਜੀ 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 ਹਾਂਜੀ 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 ਹਾਂਜੀ। ਸੋਫਟ ਇਹ ਮੇਰਾ ਪਰਸਨਲੀ ਫੇਵਰੇਟ ਆ ਸੋਫਟ, ਬਟ ਪਿਛਲੇ ਕੁਛ ਕਰੈਕਟਰ ਮੈਂ ਨੈਗੇਟਿਵ ਗ੍ਰੇ ਸ਼ੇਡ ਕੀਤੇ ਸੀ ਅਤੇ ਸ਼ੌਂਕੀ ਸਰਦਾਰ ਬਹੁਤ ਟਫ ਕਰੈਕਟਰ ਹੈਗਾ ਸੀ, ਕਿਉਂਕਿ ਉਹ ਇੱਕ ਨਵੀਂ ਲਾਈਫ ਨੂੰ, ਜਿਹਨੂੰ ਆਪਾਂ ਇਲੂਮਨਾਤੀਜ਼ ਕਹਿ ਲੈਂਦੇ ਹਾਂ ਜਾਂ ਕੁਛ ਵੀ ਉੱਦਾਂ ਦੀ ਬੈਡ ਈਵਲ ਕਹਿ ਲੈਂਦੇ ਹਾਂ, ਉਹ ਪਰਫੋਰਮ ਕਰਨਾ ਆਪਦੇ ਆਪ 'ਚ ਬਹੁਤ ਔਖਾ ਹੁੰਦਾ ਜਦੋਂ ਤੁਸੀਂ ਬੈਡ ਹੁੰਦੇ ਨਹੀਂ ਹੋ, ਮੈਨੂੰ ਐਂ ਲੱਗਦਾ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ। ਬਿਲਕੁਲ। ਹਾਂਜੀ। ਹਾਂਜੀ। ਹੁੰਦੇ ਨਹੀਂ ਹੋ, ਬਿਲਕੁਲ।
ਬਟ ਉਹ ਟੀਮ ਬਹੁਤ ਪਿਆਰੀ ਸੀ, ਧੀਰਜ ਰਤਨ ਭਾਜੀ ਜਿਨ੍ਹਾਂ ਨੇ ਡਾਇਰੈਕਟ ਕੀਤੀ ਸੀ, ਲਿਖੀ ਸੀ, ਉਹਨਾਂ ਨਾਲ ਮੈਂ ਮਝੈਲ ਵੀ ਕੀਤੀ ਆ।
ਹਾਂਜੀ। ਹਾਂਜੀ।
ਉਹਨਾਂ ਨਾਲ ਕੰਮ ਕਰਨਾ ਹਮੇਸ਼ਾ ਬਹੁਤ ਅਮੇਜ਼ਿੰਗ ਹੁੰਦਾ। ਬਾਕੀ ਬੱਬੂ ਵੀਰਾ ਅਤੇ ਬਾਕੀ ਟੀਮ ਜਿਹੜੀ ਹੈਗੀ ਆ ਬਹੁਤ ਅਮੇਜ਼ਿੰਗ ਸੀ।
ਹਾਂਜੀ।
ਸੋ ਉਹਦੇ 'ਚ ਵੀ ਮੈਂ ਕੋਸ਼ਿਸ਼ ਕੀਤੀ ਸੀ ਕਿ ਮੈਂ ਉਹ ਸ਼ੇਡ ਪਰਫੋਰਮ ਕਰ ਸਕਾਂ। ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ।
ਬਿਲਕੁਲ, ਤੇ ਹੁਣ ਅਸੀਂ ਜੇ ਇੰਡਸਟਰੀ ਦੀ ਗੱਲ ਕਰੀਏ, ਇੰਡਸਟਰੀ ਕਾਫੀ ਗਰੋ ਕਰੀ, ਫਿਲਮਾਂ ਵੀ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਆ ਰਹੀਆਂ, ਨਵੇਂ ਨਵੇਂ ਕੰਸੈਪਟ 'ਤੇ ਆ ਰਹੀ ਹੈ, ਪਰ ਅਸੀਂ ਦੇਖਦੇ ਹਾਂ ਵੀ ਫਿਲਮਾਂ ਨੂੰ ਨਾ ਰੋਕ ਵੀ ਲਾਈ ਜਾ ਰਹੀ ਹੈ ਕਾਫੀ, ਫਿਲਮਾਂ ਦੀ ਰਿਲੀਜ਼ਿੰਗ ਨਹੀਂ ਕੀਤੀ ਜਾ ਰਹੀ, ਜੋ ਕਿ ਇੱਕ ਕਹਿ ਸਕਦੇ ਇੱਕ ਵੀ ਸਿਨੇਮਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ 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 ਕੰਸੈਪਟ ਆ ਰਿਹਾ ਜੀ। ਹਾਂਜੀ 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 ਜੀ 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 ਮੈਨੂੰ ਲੱਗਦਾ ਜੀ ਜੋ ਵੀ ਪਿੱਛੇ ਚੀਜ਼ਾਂ ਹੋਈਆਂ ਹੈ ਨਾ, ਕੁਛ ਫਿਲਮਾਂ ਹੁੰਦੀਆਂ ਨੇ ਜਿਹੜੀਆਂ ਜੋ ਸਾਡੇ ਰਿਲੇਸ਼ਨ ਹੋਏ ਪਾਕਿਸਤਾਨ ਉਹਦੇ ਤੋਂ ਪਹਿਲਾਂ ਸ਼ੂਟ ਹੋਈਆਂ ਵੀਆਂ ਸੀ, ਤਾਂ ਮੈਨੂੰ ਐਂ ਲੱਗਦਾ ਕਿ ਜੋ ਫਿਲਮਾਂ ਪਹਿਲਾਂ ਸ਼ੂਟ ਹੋਈਆਂ ਵੀਆਂ ਉਹ ਰਿਲੀਜ਼ ਹੋਣੀਆਂ ਚਾਹੀਦੀਆਂ।
ਹਾਂਜੀ। ਹਾਂਜੀ, ਬਿਲਕੁਲ।
ਔਰ ਸਿਨੇਮਾ, ਮੈਨੂੰ ਐਂ ਲੱਗਦਾ ਹੁੰਦਾ ਕਿ ਜਿਹੜੇ ਆਰਟਿਸਟ ਹੁੰਦੇ ਆ ਜਾਂ ਸਿਨੇਮਾ ਹੁੰਦਾ ਉਹ ਗਲੋਬਲੀ ਆ, ਉਹ ਸਾਰਿਆਂ ਦਾ, ਅਸੀਂ ਰੋਕ ਹੀ ਨਹੀਂ ਸਕਦੇ। ਅਸੀਂ ਗਾਣਿਆਂ ਨੂੰ ਨਹੀਂ ਰੋਕ ਸਕਦੇ, ਅਸੀਂ ਗਾਣੇ ਉੱਧਰ ਵੀ ਸੁਣਦੇ ਹਾਂ, ਉਹਨਾਂ ਦੇ ਗਾਣੇ ਆਪਾਂ ਵੀ ਸੁਣਦੇ ਹਾਂ। ਤਾਂ ਮੈਨੂੰ ਐਂ ਲੱਗਦਾ ਹੁੰਦਾ ਕਿ ਕਈ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਨੂੰ ਰੋਕਿਆ ਨਹੀਂ ਜਾ ਸਕਦਾ ਹੁੰਦਾ ਔਰ ਸਿਨੇਮਾ ਵੀ ਉਹਦਾ ਹਿੱਸਾ ਹੈਗਾ। ਮੈਨੂੰ ਐਂ ਲੱਗਦਾ ਕਿ ਇੱਕ ਜਿਹੜੀ ਬਾਡੀਜ਼ ਸਿਨੇਮੇ ਨੂੰ ਰੀਪ੍ਰਜੈਂਟ ਕਰਦੀ ਆ, ਉਹ ਮਿਊਚੁਅਲ ਟੋਕ ਕਰਕੇ ਇਹ ਚੀਜ਼ ਦਾ ਜ਼ਰੂਰ ਹੱਲ ਕੱਢਣ ਕਿ ਜਿਹੜੀਆਂ ਹੁਣ ਫਿਲਮਾਂ ਬਣੀਆਂ ਹੋਈਆਂ ਨੇ ਜਾਂ ਜਿਹੜੇ ਪ੍ਰੋਡਿਊਸਰਸ ਨੇ ਪੈਸਾ ਲਾਇਆ ਹੋਇਆ, ਉਹ ਫਿਲਮਾਂ ਜ਼ਰੂਰ ਰਿਲੀਜ਼ ਹੋਣੀਆਂ ਚਾਹੀਦੀਆਂ ਨੇ। ਅੱਗੇ ਤੋਂ ਤੁਸੀਂ ਕੁਛ ਕ੍ਰਾਈਟੀਰੀਆ ਰੱਖ ਦਿਓ ਜਾਂ ਕੁਛ ਉੱਦਾਂ ਦਾ ਰੱਖ ਦਿਓ ਕਿ ਆਹ ਚੀਜ਼ਾਂ ਦੇ ਅੰਡਰ ਉਹ ਚੀਜ਼ਾਂ ਬਣਨ, ਹੈ ਨਾ, ਤਾਂ ਉਸ ਚੀਜ਼ ਨੂੰ ਫਿਰ ਜਿਹੜੀ ਫਿਲਮ ਇੰਡਸਟਰੀ ਆ ਉਹਨੂੰ ਫੋਲੋ ਕਰਦੀ ਆ।
ਹਾਂਜੀ। ਬਿਲਕੁਲ। ਹਾਂਜੀ।
ਬਟ ਜਿਹੜੀਆਂ ਫਿਲਮਾਂ ਸ਼ੂਟ ਹੋ ਚੁੱਕੀਆਂ ਨੇ, ਮੈਨੂੰ ਲੱਗਦਾ ਕਿ ਉਹ ਰਿਲੀਜ਼ ਹੋਣੀਆਂ ਚਾਹੀਦੀਆਂ ਨੇ। ਉਹਦੇ ਵਿੱਚ ਆਪਾਂ ਕਿਸੇ ਦਾ ਕਸੂਰ ਨਹੀਂ ਕਹਿ ਸਕਦੇ, ਕੋਈ ਫਿਊਚਰ ਨੂੰ ਥੋੜ੍ਹੀ ਦੱਸ ਸਕਦਾ ਅੱਗੇ ਕੀ ਹੋਣਾ ਕੀ ਨਹੀਂ ਹੋਣਾ।
ਬਿਲਕੁਲ।
ਬਟ ਮੈਨੂੰ ਲੱਗਦਾ ਕਿ ਚੀਜ਼ਾਂ ਹੌਲੀ ਹੌਲੀ ਸਹੀ ਹੋ ਜਾਣਗੀਆਂ ਚੀਜ਼ਾਂ, ਕਿਉਂਕਿ ਆਪਾਂ ਮਿਊਜ਼ਿਕ ਜਾਂ ਸਿਨੇਮੇ ਨੂੰ ਜ਼ਿਆਦਾ ਦੇਰ ਰੋਕ ਨਹੀਂ ਸਕਦੇ।
ਰੋਕ ਨਹੀਂ ਸਕਦੇ।
ਨਾ ਆਪਾਂ ਇਹ ਕਹਿ ਸਕਦੇ ਹਾਂ ਕਿਸੇ ਨੂੰ ਕਿ ਤੁਸੀਂ ਇੱਦਾਂ ਦਾ ਹੀ ਸਿਨੇਮਾ ਦੇਖੋ ਜਾਂ ਇੱਦਾਂ ਦਾ ਹੀ ਮਿਊਜ਼ਿਕ ਸੁਣੋ।
ਮਿਊਜ਼ਿਕ।
ਇਹ ਸਾਡੀ ਇੱਕ ਪਰਸਨਲ ਹੈਗੀ ਆ, ਮੈਨੂੰ ਐਂ ਲੱਗਦਾ ਕਿ ਪਰਸਨਲ ਪਸੰਦ ਆ। ਅਸੀਂ ਉੱਦਾਂ ਦਾ ਸਿਨੇਮਾ ਦੇਖਦੇ ਹਾਂ, ਅਸੀਂ ਕੋਰੀਅਨ ਸਿਨੇਮਾ ਦੇਖਦੇ ਹਾਂ ਅਸੀਂ, ਔਰ ਇਹ ਚੀਜ਼ ਨੂੰ ਮੈਨੂੰ ਲੱਗਦਾ ਕਿ ਤੁਸੀਂ ਬਾਰਡਰ ਨਾਲ ਨਹੀਂ ਬੰਨ੍ਹ ਸਕਦੇ ਕਦੇ।
ਹਾਂਜੀ, ਬਿਲਕੁਲ। ਬਿਲਕੁਲ, ਅਤੇ ਅਸੀਂ ਵੀ ਜਦ ਅਸੀਂ ਬਚਪਨ ਵਿੱਚ ਵੀ ਦੇਖਦੇ ਨਾ, ਜਿੰਨਾ ਕੁ ਮਾਂ ਪਿਓ ਕਿਸੇ ਬੱਚੇ ਨੂੰ ਕੋਈ ਚੀਜ਼ ਕਰਨ ਤੋਂ ਰੋਕਦੇ ਨੇ ਨਾ, ਉਹ ਓਨਾ ਹੀ ਓਨੀ ਚੀਜ਼ ਕਰਦੇ ਨੇ।
ਜ਼ਿਆਦਾ ਕਰਦੇ ਆ।
ਬਿਲਕੁਲ, ਅਤੇ ਅਸੀਂ ਦੇਖਦੇ ਤੁਸੀਂ ਗਾਣਿਆਂ ਦੀ ਗੱਲ ਕੀਤੀ ਹੈ, ਗਾਣਿਆਂ ਨੂੰ ਵੀ ਅਸੀਂ ਹੁਣ ਰੋਕ ਲਾਈ ਜਾ ਰਹੀ ਹੈ ਗਾਣਿਆਂ 'ਤੇ ਵੀ, ਵੀ ਕਹਿ ਰਿਹਾ ਵੀ ਇਹ ਗਾਣੇ 'ਤੇ ਵਰਡ ਨਹੀਂ ਚੰਗੇ ਜਾਂ ਇਹ ਕੁਛ ਨਹੀਂ ਚੰਗਾ, ਅਤੇ ਜਿੰਨਾ ਕੁ ਅਸੀਂ ਰੋਕਾਂਗੇ ਉਹ ਓਨੀ ਚੀਜ਼ ਬਾਹਰ ਆਊਗੀ।
ਜੀ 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 ਜੀ। ਮੈਨੂੰ ਐਂ ਲੱਗਦਾ ਜੀ ਕਿ ਮਿਊਜ਼ਿਕ ਸੈਂਸਰ ਪਿੱਛੇ ਵੀ ਗੱਲ ਜੀ ਹੋਈ ਸੀ ਹੈ ਨਾ, ਵੀ ਜੇ ਆਪਾਂ ਫਿਲਮਾਂ ਸੈਂਸਰ ਕਰਦੇ ਹਾਂ ਤਾਂ ਮਿਊਜ਼ਿਕ ਵੀ ਸੈਂਸਰ ਹੋ ਜਾਣਾ ਚਾਹੀਦਾ।
ਹੂੰ। ਬਿਲਕੁਲ।
ਔਰ ਮੈਨੂੰ ਲੱਗਦਾ ਕਿ ਜਿਹੜੇ ਇਤਰਾਜ਼ਯੋਗ ਜਿਹੜੇ ਸ਼ਬਦ ਹੁੰਦੇ ਆ, ਉਹ ਮੈਨੂੰ ਲੱਗਦਾ ਕਿ ਮਿਊਜ਼ਿਕ 'ਚ ਨਹੀਂ ਰੱਖਣੇ ਚਾਹੀਦੇ, ਜੇ ਕਿਸੇ ਨੂੰ ਨਹੀਂ ਗੁੱਡ ਫੀਲ ਹੋ ਰਿਹਾ ਨਾ। ਔਰ ਇਹਦਾ ਸੈਂਸਰ ਬਣ ਜੇ ਕਿ ਤੁਸੀਂ ਗਾਣਾ ਸੈਂਸਰ ਤੋਂ ਪਾਸ ਕਰੋ ਔਰ ਉਹ ਓਫੀਸ਼ੀਅਲ ਉਹ ਚੀਜ਼, ਜਿਵੇਂ ਆਪਣੀ ਫਿਲਮਾਂ ਦੇ ਵਿੱਚ ਵੀ ਤਾਂ ਸੀਨ ਕੱਟੇ ਜਾਂਦੇ ਆ ਵੀ ਆਹ ਸੀਨ ਤੁਸੀਂ ਨਹੀਂ ਰੱਖਣਾ, ਆਹ ਇਹ ਕੈਟਾਗਰੀ ਆ, ਆਹ ਬੀ ਕੈਟਾਗਰੀ ਆ।
ਬਿਲਕੁਲ, ਬਿਲਕੁਲ ਕੱਟੇ ਜਾਂਦੇ ਨੇ। ਨਹੀਂ ਦੇਖਣਾ। ਬਿਲਕੁਲ।
ਮੈਨੂੰ ਲੱਗਦਾ ਕਿ ਜੇ ਮਿਊਜ਼ਿਕ ਇੰਡਸਟਰੀ ਇੰਨੀ ਵੱਡੀ ਹੋ ਗਈ ਆ ਤਾਂ ਤੁਸੀਂ ਮਿਊਜ਼ਿਕ ਦੇ ਵਿੱਚ ਵੀ ਆਪਾਂ ਉਹ ਰੱਖ ਲਈਏ ਕਿ ਇਹ ਕੈਟਾਗਰੀ ਦਾ ਗਾਣਾ, ਇਹ UA ਆ ਜਾਂ ਇਹ ਯੂ ਹੈਗਾ ਹੈ ਨਾ, ਵੀ ਇੰਨੇ ਬਸ ਸੁਣ ਸਕਦੇ ਆ।
ਹਾਂਜੀ, ਆਪਾਂ ਇਹ ਚੀਜ਼ ਰੱਖ ਵੀ। ਬਿਲਕੁਲ।
ਬਟ ਮੈਨੂੰ ਇਹ ਲੱਗਦਾ ਹੁੰਦਾ ਕਿ ਕੋਈ ਵੀ ਚੀਜ਼ ਹੈਗੀ ਆ ਨਾ, ਕਿ ਆਪਾਂ ਹਮੇਸ਼ਾ ਕਹਿ ਦਿੰਦੇ ਹਾਂ ਕਿ ਯਾਰ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਅੱਜ ਦੇ ਟਾਈਮ 'ਚ, ਆਪਾਂ ਉਹਨੂੰ ਪ੍ਰਮੋਟ ਕਰ ਰਹੇ ਹਾਂ।
ਹਾਂਜੀ, ਇਹ ਸਮਝਣਾ ਬਹੁਤ।
ਮਤਲਬ ਇਹ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਆ, ਜਿਹੜਾ ਸੋਸ਼ਲ ਨੈਟਵਰਕ ਦਾ ਐਲਗੋਰਿਦਮ ਆ, ਜੇ ਤੁਹਾਨੂੰ ਚੀਜ਼ ਪਸੰਦ ਨਹੀਂ ਤਾਂ ਫਿਰ ਤੁਸੀਂ ਉਹਨੂੰ ਇਗਨੋਰ ਕਰੋ।
ਹਾਂਜੀ। ਹਾਂਜੀ। ਬਿਲਕੁਲ, ਬਿਲਕੁਲ।
ਜੇ ਤੁਸੀਂ ਉਹਦੇ 'ਤੇ ਕੋਈ ਥੱਲੇ ਕਮੈਂਟ ਵੀ ਕਰਦੇ ਹੋ ਨਾ, ਇਹਦਾ ਮਤਲਬ ਤੁਸੀਂ ਉਹਨੂੰ ਪ੍ਰਮੋਟ ਕਰ ਰਹੇ ਹੋ।
ਪਸੰਦ ਕਰ, ਬਿਲਕੁਲ ਸਹੀ ਗੱਲ।
ਇਹ ਸੋਸ਼ਲ ਨੈਟਵਰਕ ਕਿਵੇਂ ਚੱਲਦਾ, ਇਹ ਸਮਝਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਜੀ ਜੀ।
ਬਿਲਕੁਲ, ਅਤੇ ਇਹ ਗੱਲ ਮੈਂ ਸੁਣਿਆ ਤੁਸੀਂ ਹਰ ਇੱਕ ਇੰਟਰਵਿਊ 'ਚ ਕਹਿੰਦੇ ਹੋ ਵੀ ਤੁਸੀਂ ਵੀ Social Media ਤੋਂ ਦੂਰ ਰਹਿੰਦੇ ਹੋ, ਜਿੰਨਾ ਹੋ ਸਕੇ ਉਨਾ ਕੁ ਲਿਮਿਟ ਵਿੱਚ ਯੂ.
ਹੂੰ। ਹਾਂ, ਨਹੀਂ, ਉਹੀ ਹੈ, ਦੇਖੋ ਪਰਸਨਲ ਆ, ਹਰ ਬੰਦੇ ਨੂੰ ਸੋਸ਼ਲ ਨੈਟਵਰਕ ਹਰ ਕਿਸੇ ਦਾ ਪਰਸਨਲ ਹੈਗਾ।
ਹਾਂਜੀ।
ਬਟ ਅੱਜ ਦੇ ਟਾਈਮ 'ਚ ਅਸੀਂ ਇਹ ਨਹੀਂ ਕਹਿ ਸਕਦੇ ਕਿਸੇ ਨੂੰ ਕਿ ਤੂੰ ਆਹ ਚੀਜ਼ ਸੁਣ ਜਾਂ ਆਹ ਚੀਜ਼ ਦੇਖ ਜਾਂ ਇੱਦਾਂ ਕਰ।
ਹਾਂਜੀ।
ਅਸੀਂ ਤਾਂ ਸਾਡੇ ਨਾ, ਮਤਲਬ ਮੈਨੂੰ ਇਹ ਲੱਗਦਾ ਹੁੰਦਾ ਕਿ ਅਸੀਂ ਨਾ ਆਰਟਿਸਟ ਵੀ ਵੰਡ ਲਏ ਆ ਕਿ ਉਹ ਫਲਾਣੇ ਮੇਰੇ ਆ।
ਹਾਂਜੀ, ਬਿਲਕੁਲ।
ਮੈਂ ਕਹਿੰਦਾ ਹੁੰਦਾ ਯਾਰ ਨਹੀਂ, ਆਰਟਿਸਟ ਸਾਰਿਆਂ ਦਾ ਬਈ। ਆਰਟਿਸਟ ਕੋਈ ਗਾਣਾ ਹੈ, ਕੋਈ ਗੁੱਡ ਗਾਣਾ ਹੈ, ਉਹ ਸਾਰਿਆਂ ਨੇ ਸੁਣਨਾ ਹੈ, ਫਿਲਮ ਆ ਸਾਰਿਆਂ ਨੇ ਦੇਖਣੀ ਆ।
ਹਾਂਜੀ।
ਇਸ ਕਰਕੇ ਮੇਰੀ ਇਹੀ ਰਿਕੁਐਸਟ ਆ ਕਿ ਆਰਟਿਸਟਾਂ ਨੂੰ ਡਿਵਾਈਡ ਨਾ ਕਰੋ। ਅੱਗੇ ਅਸੀਂ ਬਹੁਤ ਕੰਟਰੀਆਂ ਡਿਵਾਈਡ ਕਰਤੀਆਂ, ਬਹੁਤ ਬਾਰਡਰ ਬਣਾ ਤੇ, ਬਹੁਤ ਸਟੇਟਾਂ ਬਣਾਤੀਆਂ, ਬਹੁਤ ਅਸੀਂ ਐਂ ਬਣਾ ਤਾ ਕਿ ਇੱਦਾਂ ਦਾ।
ਪਲੀਜ਼ ਮਤਲਬ ਆਰਟਿਸਟਾਂ ਨੂੰ ਨਾ ਵੰਡੀਏ।
ਬਿਲਕੁਲ, ਤੇ ਇੱਕ ਬਹੁਤ ਸੋਹਣੀ ਗੱਲ ਕਹੀ ਹੈ ਤੁਸੀਂ, ਤੇ ਮੈਨੂੰ ਲੱਗਦਾ ਉਹ ਟੈਲੈਂਟ ਵੀ ਰੁਕ ਜਾਂਦਾ ਜਦ ਤੁਸੀਂ ਇੱਕ ਆਰਟਿਸਟ ਨੂੰ ਰੋਕਦੇ ਹੋ।
ਹਾਂ ਹਾਂ, ਮੈਨੂੰ ਲੱਗਦਾ ਕਿ ਸਾਰੇ ਹੀ ਸਾਡੇ ਪੰਜਾਬੀ ਹੈਗੇ ਆ, ਸਾਰੇ ਮੁੰਡੇ ਹੀ ਥੱਲੋਂ ਜ਼ਮੀਨਾਂ ਤੋਂ ਉੱਠੇ ਹੋਏ ਆ।
ਹਾਂਜੀ, ਬਿਲਕੁਲ।
ਸਾਨੂੰ ਸਾਰਿਆਂ ਨੂੰ ਹੀ ਸਪੋਰਟ ਕਰਨਾ ਚਾਹੀਦਾ। ਸਾਡੀ ਇੰਡਸਟਰੀ ਨੂੰ ਜਿੰਨਾ ਅਸੀਂ ਸਪੋਰਟ ਕਰਾਂਗੇ, ਵਰਲਡ ਲੈਵਲ 'ਤੇ ਅਸੀਂ ਉਨਾ ਗੁੱਡ ਇੱਕ ਮੈਸੇਜ ਜਾਂਦਾ। ਸੋ ਸਾਡੇ ਸਾਰੇ ਆਰਟਿਸਟ ਨੇ, ਸਾਰੇ ਗੁੱਡ ਪਰਫੋਰਮ ਕਰ ਰਹੇ ਆ ਔਰ ਸਾਰੇ ਹੀ ਮਿਹਨਤ ਕਰ ਰਹੇ ਆ, ਔਰ ਸਾਨੂੰ ਡਿਵਾਈਡ ਨਹੀਂ ਕਰਨਾ ਚਾਹੀਦਾ ਆਰਟਿਸਟ ਨੂੰ ਕਿ ਇਹ ਮੇਰਾ ਆਰਟਿਸਟ ਆ, ਇਹ ਕੀ ਤੇਰਾ ਆਰਟਿਸਟ ਆ। ਅਸੀਂ ਉਸ ਚੀਜ਼ 'ਚ ਬਹੁਤ ਉਲਝ ਜਾਂਦੇ ਹਾਂ।
ਬਿਲਕੁਲ, ਕਿਉਂਕਿ ਰਾਤੋਂ ਰਾਤ ਕੋਈ ਸਟਾਰ ਨਹੀਂ ਬਣ ਜਾਂਦਾ, ਹਰ ਕੋਈ ਜ਼ਮੀਨੋਂ ਉੱਠ ਕੇ ਹੀ ਵੱਡਾ ਹੁੰਦਾ।
ਨਹੀਂ ਬਣਦਾ। ਜੀ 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 ਜੀ।
ਤੇ ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲਾਂ ਕਰਕੇ, ਤੇ ਮੈਂ ਜ਼ਰੂਰ ਕਹਾਂਗੀ ਐਕਸਾਈਟਿਡ ਵੀ ਹਾਂ ਕਾਫੀ ਫਿਲਮ ਲਈ, ਕਿਉਂਕਿ ਕਾਫੀ ਨਵਾਂ ਕੰਸੈਪਟ ਲੈ ਕੇ ਫਿਲਮ ਆ ਰਹੀ ਹੈ।
Thank you, thank you ਜੀ। ਜੀ ਜੀ, thank you, thank you. So 2 October ਨੂੰ ਫਿਲਮ ਰਿਲੀਜ਼ ਹੋ ਰਹੀ ਹੈ, ਸੋ ਉਮੀਦ ਆ ਕਿ ਆਡੀਅੰਸ ਨੂੰ ਫਿਲਮ ਬਹੁਤ ਪਸੰਦ ਆਊਗੀ।
ਹਾਂਜੀ।
Thank you, thank you, thank you.
ਬਿਲਕੁਲ ਜੀ, thank you.